ਬਾ ਡੈਡੀ ਰੋਟੀ ਖਾਣ ਲੱਗ ਗਏ। ਤੇ ਆ ਜਸਵਿੰਦਰ।
ਸਤਿ ਸ੍ਰੀ ਅਕਾਲ ਜੀ।
ਆਇਆ ਕਰਾਂ।
Welcome to my blog. Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਬਾਰਿਸ਼ ਬਹੁਤ ਪੈ ਰਹੀ ਹੈ, ਬਾਰਿਸ਼ ਨੂੰ 4 ਦਿਨ ਹੋ ਗਏ।
ਉਹ ਤੂੰ ਤਾਂ ਅੰਦਰ ਵੜਿਆ ਬੈਠਾ, ਬਾਹਰ ਦੇਖ ਪੜਾਕੇ।
ਬਾਹਰ ਤਾਂ ਦੇਖਦੇ ਆ ਹੁਣ ਪੜਾਕੇ।
ਉਧਰ ਵੱਡਾ ਅੰਦਰ tip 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 ਚੋਈ ਜਾਂਦਾ।
ਮੈਨੂੰ ਵੀਰੇ ਆਪਦੀ ਵਰਜ਼ਿਸ਼ ਵੀ ਕਰਨੀ ਪੈਂਦੀ।
ਹਾਂ ਹਾਂ, ਲਾ ਲਾ ਟਾਈਮ।
ਇਹ ਵੀ ਕਰਨਾ ਪੈਂਦਾ।
ਜੇ ਕਰੇਗਾ ਤਾਂ ਹੀ ਤੁਰੇਗਾ।
ਹਾਂਜੀ, ਦੋ, ਤਿੰਨ,
50 ਕਰ ਦੇ ਅੱਜ।
ਚਾਰ, ਪੰਜ, 50 ਆਥਣੇ ਕਰਦਾ ਨਾ, 50 ਸਵੇਰੇ। ਸੱਤ, ਅੱਠ, ਨੌ, 10, 11, 12, 13, 24, 25।
24 ਨਹੀਂ, 14 ਹੋਏ ਨੇ, ਬਾਹਲਾ ਤਿੱਖਾ ਬਣਦਾ।
ਓਲਾ 26 ਹੋ ਗਏ।
15, ਨਹੀਂ ਨਹੀਂ।
27।
15, 16, 17, 18, 19, 20।
28, 19, 30 ਹੋ ਗਏ ਡੈਡੀ।
20, 20, ਚੱਲ ਚੱਲ, 21, 22,
ਮੇਰੇ ਨਾਲ ਯਾਰ। ਲੋ ਯਾਰ।
23, 24, ਮੂਹਰ ਨੂੰ ਹੋਇਆ ਮਾੜਾ ਜਿਹਾ।
ਇੰਨਾ ਤਾਂ ਐ ਥੋੜੀ ਹੁੰਦਾ।
25, 26।
ਐ ਕੰਪਨੀ ਨਹੀਂ ਚਾਹੀਦੀ ਉਹ ਕਹਿੰਦਾ ਲੈ।
ਚੱਲ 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 ਚੱਲ।
ਯਾਰ ਹੁਣ ਇਹਦੇ ਧੱਕਾ ਕਰਦੇ।
27, 28,
ਜਿੱਦਣੇ ਤੁਸੀਂ ਭੌਣੀ ਬੰਨ੍ਹ ਲਈ, ਤੁਸੀਂ ਤਾਂ ਕੱਢ ਛੱਡਣਾ ਯਾਰ।
29, 30,
ਇੰਨਾ ਥੋੜੀ ਹੁੰਦਾ, ਹੁਣ ਬੱਚੇ ਦੀ ਜਾਨ ਲੈਣੀ ਆ।
31, 32, 33, 34, 35, 36, 36, ਫੇਰ ਫੇਰ 36, 38, 39, 40,
ਲੈ। ਵਾਓ। 34, 35, 36, 8, 39, 40, 40। ਨਹੀਂ, 40 ਹੋ ਗਿਆ। 40, 40 ਹੋ ਗਏ ਬਾਈ। 41, 42, 43, 40, 44, 45, 40, 46, 47।
41, 42, 43, 44, 45, 46, 47, 48,
ਕਹਿੰਦੇ 47, AK-47।
48, 49, 50।
48, 49, 50, ਵੱਜ ਗਈ 50।
ਬਸ ਜਿੱਦਣੇ ਜਿੱਦਣੇ ਭੌਣੀ ਬੰਨ੍ਹ ਲਈ, ਤੇਰਾ ਸਰੀਰ ਐਂ ਦੇਖੀਂ ਜਿਵੇਂ ਬੁਲਬੁਲੇ ਜਾਂ ਫੂਕ ਕੱਢੀਦੀ, ਐਂ ਕੱਢ ਦਿਆਂਗੇ।
ਵੀਰੇ ਤੁਸੀਂ ਖੌਰਾ ਭਾ, ਮੈਂ ਤਾਂ ਤੰਗ ਵਾਲਾ ਕਰਿਆ ਕਰੋ।
ਓ ਯਾਰ, ਇੰਨਾ ਰਾਸ਼ਨ ਜਾਰਦੇ ਆ ਤੈਨੂੰ, ਫਿਰ ਫਾਇਦਾ ਕੀ ਆ?
ਰਾਸ਼ਨ ਤਾਂ ਖਾਂਦਾ ਹੀ ਨਹੀਂ ਅਗਲਾ ਨੂੰ, ਪਤਾ ਨਹੀਂ ਕੀ ਕੀ ਖਾਂਦਾ ਹੈ। ਇੱਥੇ ਫੇਰ ਨੂੰ ਤਾਂ ਦੇ ਦਿਓ ਕੁਛ।
ਪਾਈਆ ਪਾਈਆ ਬਦਾਮ ਖਾ ਜਾਂਦਾ ਹੋਵੇ, ਹੁਣ ਦੱਸ ਕੀ ਕਰੀਏ।
ਉਹ ਡੈਡੀ ਜੀ, ਆਹ ਤਾਂ ਉਹੀ ਫੜਾ ਦਿਓ।
ਫੜਾ ਦੋ, ਫੜਾ ਦੋ।
ਕੋਈ ਨਾ, ਤੁਸੀਂ ਦਹੀਂ ਨਾ ਡੋਲ੍ਹ ਲਿਓ।
ਪਾਪਾ ਜੀ।
ਫੜਾ ਦੇ ਆਹੋ।
ਕੋਈ ਨਾ, ਪਜਾਮਾ ਫੇਰ।
ਮੈਂ ਕਿਹੜਾ ਪਾਉਣਾ?
ਇਹ ਪਾ ਲਾ।
ਇਹਦੇ ਮਿੱਟੀ ਵਾਲੀ ਪਈ। ਹੁਣ ਯਾਰ ਤੁਸੀਂ ਮੈਨੂੰ ਵੇੜਨਾ ਥੋੜੀ ਹੈ। ਆਹ ਟੁੱਟੀ ਪਈ ਆ ਯਾਰ, ਕੀ ਕਰੀਏ?
ਉਹ ਕਰਦੇ ਆ ਰੱਬ ਨੂੰ ਫੋਨ, ਨਵੀਂ ਦਵਾਊਗਾ।
ਕਰਦੇ ਆ, ਰੱਬ ਤਾਂ ਦਵਾ ਦਊਗਾ, ਕਰੂ ਕਿਰਪਾ।
ਪਰਮਾਤਮਾ ਨੂੰ ਕਹਿੰਦੇ ਆ ਵੀ ਵੀਰ ਜੀ ਆਹ ਟੁੱਟ ਗਈ।
ਲੈ, ਆਹ ਟੋਆ ਦਿਖਾ ਰਾਜੇ, ਜਿੱਥੇ ਮੈਂ ਬੈਠਾ।
ਇਹ ਟੋਏ ਤਾਂ ਬਸ ਹੁਣ ਨਿਕਲ ਜਾਣਗੇ ਕੋਈ।
ਆਹ ਟੋਏ ਚੋਂ ਮੈਂ ਨਿਕਲ ਗਿਆ ਨਾ ਜਿੱਦਣੇ ਮਿੱਤਰਾ, ਬਸ ਉਦਣੇ ਰੱਬ ਨੇ ਸੁਣ ਲਈ ਸਮਝ ਲੈ। ਹਾਂ, ਇਹ ਟੋਆ।
ਆ ਜਾ।
ਇਹ ਟੋਆ ਡੈਡੀ ਜੀ। ਜਿੱਦਣ ਮੈਂ ਬੋਲਦਾ ਨਾ, ਉਦਣ ਨੂੰ ਕੈਮਰਾ ਘੁਮਾਈ ਜਾਈਦਾ ਹੁੰਦਾ।
ਓਕੇ।
ਜਿੱਦਣ ਆਹ ਹੁਣ ਕੈਮਰਾ ਜਾਂ ਮੈਂ ਟੋਏ ਚੋਂ ਨਿਕਲ ਗਿਆ ਡੈਡੀ ਜੀ।
ਹਾਂਜੀ।
ਸਮਝ ਲਓ ਤੁਸੀਂ ਮੈਂ ਪਾਸ।
ਹਾਂ, ਹਾਂ। ਓਕੇ।
ਇਹ ਗੱਲ ਤਾਂ ਹੈ।
ਪਾਸ ਹੀ ਪਾਸ ਆ, ਹੁਣ ਕਿਹੜਾ ਫੇਲ ਆ?
ਉਹ ਨਹੀਂ ਯਾਰ ਵੀਰੇ, ਬੰਦਾ ਆਪਦੀ ਕਿਰਿਆ ਸੋਧਣ ਜੋਗਾ ਹੋ ਗਿਆ।
ਉਹ ਕਿਰੇ ਹੁਣ ਵੀ ਆਪ ਹੀ ਸੋਧਦਾ, ਮਹਾਰਾਜ ਦੀ ਮਿਹਰ ਆ।
ਓਏ ਆਪ ਕਿੱਥੇ ਸੋਧਦੇ ਹੋ, ਫਿਰ ਵੀ ਯਾਰ ਤੁਸੀਂ ਲੈ ਕੇ ਜਾਂਦੇ ਹੋ।
ਉਹ ਫਿਰ ਕੋਈ ਫਰਕ ਨਹੀਂ ਯਾਰ।
ਚਲੋ ਬੈਠੇ ਆ ਤੁਹਾਡੇ ਨਾਲ, ਜਿਉਂਦੇ ਰਹਿ ਗਏ, ਇਹੀ ਆਪਾਂ ਦਾ ਰੱਬ ਨੂੰ ਸ਼ੁਕਰਾਨਾ। ਤਿਲਕ ਤੁਲਕ ਨਾ ਜਾਈਂ, ਉਹ ਫੋਨ ਭੰਨ ਦੇਂਗਾ ਮੇਰੇ।
ਯਾਰ ਹੱਦ ਕਰੀ ਜਾਂਦੇ ਆ।
You are right. ਟਿੱਕਾ ਉਹ ਨਾ ਪੈ ਜੇ, ਬੱਦਲ ਹਲੇ ਵੀ।
ਮੀਂਹ ਨਹੀਂ ਹਟਦਾ ਯਾਰ।
ਓ ਵਾਓ।
ਮੀਂਹ ਦਾ ਉਧਰ ਕਮਰੇ 'ਚ ਪਤਾ ਕਿੰਨਾ ਬੁਰਾ ਹਾਲ ਹੋਣ ਡਿਆ।
ਕਣੀਆਂ ਪੈਂਗ, ਰੋਕੀ ਮਾੜਾ, ਕਣੀਆਂ ਪੈਂਗ। ਕੁਛ ਨਹੀਂ ਕਰਨਾ ਯਾਰ। ਚਾੜੋ।
ਮੈਂ ਚਾੜਾਂ?
ਇਹ ਵੀ ਚਾੜਨਾ ਤਾਂ ਪੈਣਾ ਹੀ।
ਚਾੜ ਦਿੰਦੇ ਆ, ਕੋਈ ਨਾ।
ਲਿਆ ਫੜਾ। ਫੋਨ ਫੜਾ ਦੇ ਬਾਬਾ, ਫੋਨ। ਹੌਲੀ, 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 ਹੌਲੀ। ਆ ਦੇਖ ਲੈ, ਇੱਥੇ ਆਈ ਉਦਣੇ ਜੋਤੇ ਨੇ ਕੰਮ ਕਰਤਾ ਸੀ। ਉਹ ਚੱਲ ਗਿੱਲਾ ਹੋਈ ਜਾਂਦਾ ਵੀਰ ਜੀ ਫੋਨ। ਲੈ, ਬੁਰਨ, ਬੁਰਨ, ਟਾਹਲੀ ਦੇਖ ਲਓ ਕਿੰਨੀ ਵੱਧ ਗਈ।
ਉਹ ਯਾਰ ਤੂੰ ਟਾਹਲੀ ਨਾ ਮਾਰ।
ਮੈਨੂੰ ਟਾਹਲੀ ਲੈ, ਦਰਖਤ ਤਾਂ ਦੇਖੋ।
ਦਰਖਤ ਬਥੇਰੇ, ਮਹਾਰਾਜ ਦੀ ਮਿਹਰ ਹੋਣ ਡਈ ਹੈ।
ਨਹੀਂ, ਨਹੀਂ, ਬਹੁਤ, ਬਹੁਤ ਕਿਰਪਾ ਮਾਲਕ ਦੀ। ਯਾਰ ਮੀਂਹ ਨਹੀਂ ਹਟਦਾ ਹਨਾ।
ਮੀਂਹ ਇਹ ਰੇਨਕੋਟ ਹੈ, ਇਹਦੇ ਨਾਲ ਤੇ ਗੱਡੀ ਚੱਲਦੀ ਹੈ।
ਆਹ ਕੋਟ ਆ ਹਨਾ ਤੇਰਾ। ਉਹ ਬਚ ਨਾ ਹਟ ਜਾ। ਉਹ ਰਾਜੇ ਹੌਲੀ।
ਆ ਦਿਖਾਵਾਂ ਅੰਦਰੋਂ ਮੈਂ।
ਅੰਦਰ ਵੜ ਕੇ ਦਿਖਾ ਦੇ, ਫੋਨ ਤੇ ਹੱਥ ਰੱਖ ਲਾ ਵੀਰਾ ਬਣ ਕੇ।
ਉਹ ਕੋਈ ਨਾ, ਗਰੀਬਾਂ ਦਾ ਕਦੇ ਦਾ ਸੁਣੂਗਾ ਰੱਬ।
ਪਹਿਲਾਂ ਹੀ ਤੇੜ ਆਈ ਹੋਈ ਹੈ ਫੋਨ ਤੇ।
ਉਹ ਕਦੇ ਦਾ ਰੱਬ ਸੁਣੂਗਾ ਹੀ, ਕੋਈ ਨਾ।
ਨਹੀਂ, ਅਗਲਾ ਦੇਖਣ ਨੂੰ ਹੋ ਜਾਂਦਾ ਨਾ, ਅਗਲਾ ਕਹਿੰਦਾ ਵੀ ਬਹੁਤ ਵਧੀਆ ਸਾਰਾ ਕੁਝ।
ਹੋਰ ਲੈ।
ਆਪਣੀਆਂ ਪੇਟੀਆਂ ਪੂਟੀਆਂ ਵੀਰ ਜੀ ਸਾਡੀਆਂ ਦਾ ਬਹੁਤ ਬੁਰਾ ਹਾਲ ਆ ਜੀ।
ਆਹ ਦੇਖ ਲਓ, ਸਾਰਾ ਹੀ ਘਰ ਚੋਈ ਜਾਂਦਾ ਇੱਧਰੋਂ। ਇਹ ਵੱਡਾ ਅੰਦਰ ਆ ਪਹਿਲਾ।
ਮਾਰ ਕੇ, ਮਾਰ ਕੇ, ਮਾਰ ਕੇ।
ਦਾਦਾ ਜੀ ਹੋਣਾਂ ਵੇਲੇ ਦਾ।
ਦਾਦਾ ਜੀ ਹੋਣਾਂ ਦਾ, ਇਹ ਸਾਡਾ ਪੁਰਾਣਾ ਕਮਰਾ ਜੀ।
ਇਹ ਪੁਰਾਣਾ ਕਮਰਾ ਵਾ।
ਇਹ ਸਾਡਾ ਪੁਰਾਣਾ ਕਮਰਾ ਜੀ, ਇੱਥੇ ਸਾਡੀਆਂ ਪੇਟੀਆਂ ਸਾਰਾ, ਇਹ ਸਾਡਾ ਸਟੋਰ ਰੂਮ ਆ ਜੀ।
ਪੇਟੀਆਂ, ਮਤਲਬ ਸਟੋਰ ਰੂਮ ਆ, ਪਰ ਇਹ ਮੀਂਹ ਕਾਰਨ ਅੱਜ ਚੋ ਰਿਹਾ।
ਮੀਂਹ ਨੇ ਬਾਲਿਆਂ ਕਾਰਨ, ਮੀਂਹ ਤਾਂ ਪੈਂਦਾ ਹੀ, ਮੀਂਹ ਤਾਂ ਹੁਣ ਪੈਣਾ ਹੀ ਆ, ਮੀਂਹ ਦੀ ਗੱਲ ਹੀ ਹੋਰ ਆ।
ਬਾਲੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਬਹੁਤ ਜ਼ਿਆਦਾ ਚੋ ਰਿਹਾ, ਕੀ ਕਰੀਏ, ਮੀਂਹ ਹਟ ਨਹੀਂ ਰਿਹਾ।
ਮੀਂਹ ਬੜਾ ਜ਼ਿਆਦਾ ਪੈ ਗਿਆ ਇਹ ਉਦਣ ਦਾ ਹੀ ਹੁਣ ਚੋ ਰਿਹਾ, ਚੋਈ ਜਾਂਦਾ ਚੋਈ ਜਾਂਦਾ।
ਹੋਰ ਚਾਚਾ ਜੀ ਆ ਗਏ,
ਉਹ ਡਾਟਾ ਚਾਚਾ ਜੀ ਰਾੜਾ ਸਾਹਿਬ ਤੋਂ ਆਏ ਨੇ, ਕੱਲ੍ਹ ਦੇ ਗਏ ਹੋਏ ਸੀਗੇ, ਅੱਜ ਆਏ ਨੇ, ਕੱਲ੍ਹ ਦੇ ਗਏ ਹੋਏ ਰਾੜਾ ਸਾਹਿਬ।
ਰਾੜਾ ਸਾਹਿਬ ਤੋਂ ਆਏ ਨੇ। ਉਹ ਸੇਵਾ ਕਰਦੇ ਸੀ ਨਾ ਉੱਥੇ ਫਿਰ।
ਸੇਵਾ ਕਰਦੇ ਹੁੰਦੇ ਆ, ਜਾਂਦੇ ਹੁੰਦੇ ਆ ਰਾੜਾ ਸਾਹਿਬ ਵੀ, ਸਾਡੇ ਭਾਈ ਸਾਡੇ ਸਾਰੇ ਹੀ ਜਾਂਦੇ ਆ ਰਾੜਾ ਸਾਹਿਬ ਤਾਂ, ਸਾਰਾ ਪਿੰਡ ਹੀ ਆਪਣਾ ਜਾਂਦਾ ਰਾੜਾ ਸਾਹਿਬ।
ਹਾਂ, ਸਾਰੇ ਪਿੰਡਾਂ 'ਚੋਂ ਜਾਂਦੇ ਆ ਲੋਕ।
ਬਹੁਤ ਫਰਕ ਆ ਭਾਈ ਜਾਣ ਦਾ, ਰਾੜਾ ਸਾਹਿਬ ਵੀ ਜਾਓ, ਜਿਹੜੇ ਜਿਹੜੇ ਵੀ ਲਵੇ ਪਿੰਡ ਭਾਈ ਜੇ ਲੱਗਦੇ ਆ। ਬਾਕੀ ਬਾਬਾ ਬਲਜਿੰਦਰ ਸਿੰਘ ਜੀ ਹਨਾ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਹਨਾ।
ਹਾਂ, ਸੱਚਖੰਡ ਚਲੇ ਗਏ।
ਬਾਬਾ ਬਲਜਿੰਦਰ ਸਿੰਘ ਜੀ ਲੈ ਗਏ ਸੀ ਚਾਚਾ ਜੀ ਹੁਣ ਉਹਨਾਂ ਨੂੰ,
ਦੇਖਣ ਨੂੰ ਹੋਰ ਐਂ ਲੱਗਦੇ ਨੇ ਜਿਵੇਂ ਪਏ ਹੁੰਦੇ ਨੇ।
ਉਹ ਕਮਾਈ ਵਾਲੇ ਮਹਾਂਪੁਰਖ ਸੀਗੇ
ਬਾਹਲੀ ਜ਼ਿਆਦਾ ਕਮਾਈ ਕਰੀ ਹੋਈ ਸੀ ਯਾਰ।
ਯਾਰ, ਇੰਨੀ ਕਮਾਈ ਸੀ, ਦੇਖ ਲੈ ਤੂੰ, ਦੀਵਾਨ ਲਾ ਕੇ ਜਾ ਕੇ,
ਦੀਵਾਨ ਲਾ ਕੇ ਵੀ ਪੂਰੇ ਹੰਬ ਹਵਾ ਕੇ ਦੀਵਾਨ ਕਹਿੰਦੇ ਪੂਰਾ
ਦੀਵਾਨ ਲਾ ਕੇ ਜਾ ਕੇ ਆਰਾਮ 'ਚ ਹੋ ਗਏ ਬਸ।
ਦੇਖ ਲਓ ਹਨਾ।
ਉੱਠ ਕੇ ਜਾ ਕੇ ਆਰਾਮ ਤੋਂ 11 ਸਾਲ ਹੋ ਗਏ ਉਹਨਾਂ ਨੂੰ ਗੱਦੀ ਤੇ।
11 ਸਾਲ ਗੱਦੀ ਤੇ ਬੈਠੇ ਆ।
ਹਾਂ,
ਨਹੀਂ ਯਾਰ, ਇੰਨਾ ਟਾਈਮ ਤਾਂ ਨਹੀਂ ਹੋਇਆ।
ਮੈਂ 11 ਹੋ ਗਏ, ਉਹ ਬਿੰਦੇ ਬਿੰਦੇ ਬੋਲਦੇ ਨੇ। ਮੈਂ
ਬਾਬਾ ਤੇਜਾ ਸਿੰਘ ਜੀ ਜਦੋਂ ਮੈਨੂੰ ਪਤਾ
ਉਦੋਂ ਬਾਅਦ ਗੁਰੂ ਘਰ ਦਾ ਨਕਸ਼ਾ ਬਦਲਾਤਾ।
ਹੈਂ,
ਗੁਰੂ ਘਰ ਦਾ ਨਕਸ਼ਾ 11 ਸਾਲਾਂ 'ਚ।
ਨਹੀਂ ਕਮਾਈ ਵਾਲੀ ਸੀ, ਪੜ੍ਹੇ ਲਿਖੇ ਸੰਤ ਸੀਗੇ।
ਬੜੇ ਬੜੇ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਭਾਈ।
ਉਹ ਮੇਰੇ ਭਤੀਜੇ ਦੀ ਮਦਦ ਕਰਿਆ ਕਰੋ ਵੱਧ ਤੋਂ ਵੱਧ।
ਹਾਂ, ਸਤਿ ਸ੍ਰੀ ਅਕਾਲ।
ਕਰਨਗੇ, ਵੱਧ ਤੋਂ ਵੱਧ ਕਰਨਗੇ।
ਕਹਿ ਦੇ ਕੋਈ ਨਾ, ਤੂੰ ਕਹਿ ਮਦਦ ਕਰੋ ਸਾਡੀ ਵੱਧ ਤੋਂ ਵੱਧ।
ਇਹ ਕਹਿ
ਮਦਦ ਕਰੋ ਭਾਈ ਵੱਧ ਤੋਂ ਵੱਧ ਸਾਡੀ।
ਹਾਂ,
ਮੇਰਾ ਭਤੀਜਾ ਦੀਂਦਾ ਹੀ ਆ, ਤੂੰ ਤਾਂ ਕਹਿ ਨਹੀਂ ਸਕਦੇ ਯਾਰ।
ਕੋਈ ਨਾ, ਕੋਈ ਨਾ,
ਇੰਨਾ ਕੁ ਕਿਹਾ ਕਰੋ ਯਾਰ ਵੀ ਤੂੰ ਉਹਨਾਂ ਨੂੰ ਪਤਾ ਨਹੀਂ, ਉਹਨੂੰ ਨਾ ਵੀ ਫੋਨ ਚੱਲਦਾ।
ਕੋਈ ਨਾ, ਨਹੀਂ ਪਤਾ ਹੁੰਦਾ।
ਹੁਣ ਪਤਾ ਲੱਗਿਆ ਉਹਨੂੰ, ਦੱਸ ਦੇ ਹੁਣ ਕਹਿ ਦੇ।
ਕੋਈ ਨਾ,
ਕਹਿ ਦੇ ਯਾਰ ਚਾਚਾ।
ਉਹਦੇ ਭਤੀਜੇ ਦੀ ਮਦਦ ਕਰਿਆ ਕਰੋ,
ਮੇਰੇ ਭਤੀਜੇ ਦੀ ਮਦਦ ਕਰੋ ਭਾਈ, ਬਹੁਤ ਧੰਨਵਾਦ ਤੁਹਾਡਾ,
ਹੋਰ ਲੱਤ ਲਵਾਉਣੀ ਆ।
ਤੁਹਾਡਾ ਬਹੁਤ ਬਹੁਤ ਫਾਇਦਾ ਹੋਊਗਾ ਜੀ।
ਬਹੁਤ ਬਹੁਤ ਧੰਨਵਾਦ ਹੋਊ। ਲੱਤ ਲਵਾਉਣੀ ਆ, ਮਦਦ ਕਰੋ ਵੱਧ ਤੋਂ ਵੱਧ ਭਾਈ।
ਹਾਂ, ਸਾਡੀ ਮਦਦ ਕਰੋ, ਬਹੁਤ ਤੁਹਾਡਾ ਧੰਨਵਾਦ ਹੋਊਗਾ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦਊਗਾ,
ਹਾਂ,
ਚੜ੍ਹਦੀਆਂ ਕਲਾਂ 'ਚ ਰੱਖੂ ਭਾਈ ਪਰਮਾਤਮਾ।
ਚੜ੍ਹਦੀਆਂ ਕਲਾਂ 'ਚ ਰੱਖੂਗਾ।
ਮੇਰਾ ਭਰਾ, ਮੇਰਾ ਵੀਰ ਜੀ, ਇਹਨਾਂ ਨੇ ਮੈਨੂੰ ਬਹੁਤ ਸਾਂਭਿਆ, ਮੇਰੇ ਯਾਰਾਂ ਮਿੱਤਰਾਂ ਨੇ ਵੀ ਬਹੁਤ ਸਾਂਭਿਆ, ਪਰਿਵਾਰ ਨੇ ਵੀ ਸਾਂਭਿਆ, ਪਰਮਾਤਮਾ ਨੇ ਸਮੱਤਾ ਬਖਸ਼ੀ, ਮੈਨੂੰ ਸਾਂਭਿਆ ਹਨਾ ਇਹਨਾਂ ਨੇ ਸਾਰਿਆਂ ਨੇ, ਬਹੁਤ ਵੱਡੀ ਗੱਲ ਆ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੁਣ ਤੁਸੀਂ ਆਪ ਸਿਆਣੇ ਹੋ, ਮੈਨੂੰ 4 ਸਾਲ ਹੀ ਹੋਣ ਵਾਲੇ ਨੇ, 2 ਕੁ ਮਹੀਨੇ ਘੱਟ ਨੇ। ਆ ਮੂਹਰੇ 2 ਫਰਵਰੀ ਨੂੰ 4 ਸਾਲ ਹੋ ਜਾਣੇ ਮੈਨੂੰ।
ਇਹ ਹੋਇਆ ਸੀਗਾ। ਹਾਂ, ਫਰਵਰੀ 'ਚ, ਫਰਵਰੀ ਦੀ 2 ਫਰਵਰੀ ਸੀ ਨੈਸ ਦਿਨ ਰਾਤ ਨੂੰ।
ਹਾਂ, 2 ਫਰਵਰੀ ਨੂੰ ਐਕਸੀਡੈਂਟ ਹੋਇਆ ਜੀ ਮੇਰਾ। ਚਲੋ ਨਹਿਸ ਲਾ ਲਓ ਹੁਣ ਕੋਈ ਵੀ, ਦੰਦ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ।
ਉਹ ਫਿਰ ਮਨ ਨੂੰ ਤਾਂ ਹੋ ਹੀ ਜਾਂਦਾ।
ਆਪਣਾ ਤਾਂ ਕਾਲਾ ਦਿਨ ਸੀ ਉਹ,
ਕੱਲ੍ਹ ਤਾਂ ਐਂ ਕਰਦੇ ਆ।
ਜਿਵੇਂ ਸਿੱਧੂ ਮੂਸੇਵਾਲੇ ਦਾ 29 ਸੀਗਾ। ਹੁਣ ਮੇਰੇ ਤੋਂ ਬਾਅਦ 'ਚ ਸਿੱਧੂ ਮੂਸੇਵਾਲਾ ਮਰਿਆ ਹਨਾ?
ਯਾਰ ਨਹੀਂ, ਪਹਿਲਾਂ।
ਨਹੀਂ, ਬਾਅਦ ਚ ਮਰਿਆ ਉਹ ਵੀਰੇ।
ਓਏ ਨਹੀਂ, ਪਹਿਲਾਂ ਮਰਿਆ।
ਆਪਾਂ CMC 'ਚ ਸੀਗੇ ਯਾਰ।
ਉਹ ਨਹੀਂ ਯਾਰ, ਕਹਿੰਦਾ
ਉਹ ਮੈਨੂੰ ਦੱਸਿਆ ਤੁਸੀਂ ਵੀ ਸਿੱਧੂ ਦੀ ਵੀ ਡੈਥ ਹੋ ਗਈ। ਉਹ 29 ਮਈ ਨੂੰ ਮਰਿਆ ਉਹ।
ਮੈਨੂੰ ਯਾਦ ਨਹੀਂ
ਮੈਂ ਫਰਵਰੀ, ਫਰਵਰੀ, ਜਨਵਰੀ, ਜਨਵਰੀ, ਫਰਵਰੀ, ਮਈ, ਮੇਰੇ ਤੋਂ ਇੱਕ ਮਹੀਨਾ ਬਾਅਦ ਹਸਪੀਟਲ 'ਚ ਸੀਗੇ ਆਪਾਂ ਵੀਰ ਜੀ, ਹਸਪੀਟਲ 'ਚ ਸੀਗੇ ਆਪਾਂ।
ਯਾਰ, ਯਾਦ ਨਹੀਂ। ਅੱਛਾ, ਮੇਰੇ ਨਹੀਂ ਯਾਰ ਯਾਦ ਹੈਗਾ।
ਹਾਂਜੀ, ਕਿਣਮਣ ਕਿਣਮਣ ਹੋਈ ਜਾਂਦੇ, ਤੈਨੂੰ ਯਾਦ ਹੀ ਨਹੀਂ ਹਸਪੀਟਲ 'ਚ ਇੰਨਾ ਮਰਦੇ ਰਹੇ ਕੱਲ੍ਹ।
ਮੀਂਹ ਨਹੀਂ ਨਾ ਹਟ ਰਿਹਾ।
ਕੱਲ੍ਹ ਹੀ ਦੇ ਲਓ
ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਵੀ ਇੰਨਾ ਹੀ ਮੀਂਹ ਪੈ ਰਿਹਾ, ਸਾਰੇ ਪਾਸੇ ਹੀ ਆ ਇਹ।
ਵੀ ਸਾਰੇ ਭੈਣ ਭਰਾ ਜ਼ਰੂਰ ਕਮੈਂਟ ਕਰਿਆ ਕਰੋ, ਜੇ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਆ ਉਹ ਵੀ ਦੱਸਿਆ ਕਰੋ।
ਹਾਂ, ਮੇਰਾ ਬਾਈ ਬਣਿਆ ਸਾਰੇ ਯਾਰ ਦੱਸਿਆ ਕਰੋ ਬਈ ਜਿਵੇਂ।
ਸਾਰੇ ਭੈਣ ਭਰਾ ਦੱਸਿਆ ਕਰੋ ਜੀ, ਤੁਹਾਡੇ ਸਿਰ ਤੇ ਹੀ ਆ ਜੀ ਮੈਂ, ਤੁਸੀਂ ਜਿਵੇਂ ਕਹੋਗੇ ਆਪਾਂ ਤਾਂ ਉਵੇਂ ਹੀ ਕਰ ਦੇਣਾ।
ਹਾਂ, ਤੁਸੀਂ ਵੱਧ ਤੋਂ ਵੱਧ ਦੱਸਿਆ ਕਰੋ, ਦੱਸੇ ਤੇ ਪਤਾ ਲੱਗਦਾ ਇਨਸਾਨ ਗਲਤੀਆਂ ਦਾ ਪੁਤਲਾ।
ਸਾਰੇ ਭੈਣ ਭਰਾ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਹੁਣ ਇੰਨੇ ਆਪਾਂ ਐਕਸਪਰਟ ਵੀ ਨਹੀਂ ਹੈਗੇ ਵੀ ਆਪਾਂ ਨੂੰ ਇੰਨਾ ਵੀ ਨਹੀਂ ਪਤਾ ਨਾ YouTube ਬਾਰੇ।
ਹਾਂ,
ਚਾਚਾ ਜੀ, YouTube ਬਾਰੇ ਆਪਾਂ ਨੂੰ।
ਆਹ ਸਾਈਕਲ ਇੱਧਰ ਲਾ ਦਿਓ।
ਸਾਈਕਲ ਪਰੇ ਅੰਦਰ ਕਰਦੇ, ਜੰਗਾਲ ਲੱਗ ਜੂ।
ਹਾਂ,
ਲੈ ਕੇ ਵੀ ਆਉਣਾ ਉਹਨਾਂ ਤੋਂ।
ਕੋਈ ਨਾ। ਉਹ ਸੰਤਰੇ ਸੰਤਰਿਆ ਕਿ ਕਿੰਨੂ ਨੇ
ਦੂਜਾ ਇਹ।
ਇਹਦਾ ਕਿੰਨੂ ਨੇ, ਇਹਦਾ ਬਹੁਤ ਐਤਕੀ ਰੱਬ ਦੀ ਬੜੀ ਕਿਰਪਾ ਬੂਟੇ ਨੂੰ, ਬੂਟੇ ਸਾਂਭ ਨਹੀਂ ਰਿਹਾ ਐਤਕੀ ਫਲ,
ਕੋਈ ਫਲ ਬੜਾ ਰਿਹਾ। ਹੱਥ 'ਚ ਫੜ ਕੇ ਦਿਖਾ ਕਿੰਨੂ।
ਬੂਟਾ ਸਾਂਭ ਨਹੀਂ ਰਿਹਾ, ਇੰਨਾ ਫਲ ਲੱਗਿਆ ਹੋਇਆ। ਇਹ ਹੈਗੇ ਨੇ ਪਤਾ ਨਹੀਂ ਉਹ ਜਿਹੜੇ ਚਾਰ ਵਾਲੇ ਕਿੰਨੂ ਹੁੰਦੇ ਨੇ, ਪਤਾ ਨਹੀਂ ਉਹ ਨੇ।
ਇਹ ਤਾਂ 12 ਮਾਸੀ ਹੀ ਹੈ ਯਾਰ।
ਨਹੀਂ ਨਹੀਂ ਯਾਰ, ਸਾਲ ਬਾਅਦ ਲੱਗਦਾ, 12 ਮਾਸੀ ਕਿਉਂ?
ਕੀ ਲੈਣਾ?
ਦੇਖੋ ਦੇਖੋ,
ਹੋਰ ਕੀ ਖਾਣੇ?
ਇਹਦਾ ਬਹੁਤ ਬਹੁਤ ਲੱਗੇ ਹੋਏ ਨੇ। ਆਹ ਬੈਲ 'ਤੇ ਵੀ ਰੱਬ ਕਰੂ ਮਿਹਰ, ਹੁਣ ਲੱਗਣਗੇ। ਬਾਕੀ ਮੌਸਮ ਚੰਗਾ ਹੁਣ,
ਆਹੋ, ਹਲੇ ਤਾਂ 1:30 ਵਜੇ ਆ,
ਦਰਖਤ ਦਰੁਖਤ ਲਾਉਣ ਵਾਲਾ ਵਾ ਮੌਸਮ, ਜੇ ਕਿਸੇ ਨੇ ਲਾਉਣੇ ਨੇ।
1 ਵੱਜ ਕੇ ਲੈ ਆਈ ਜਵਾਕਾਂ ਨੂੰ। ਹੁਣ ਤਾਂ ਅਸੀਂ ਲੈ ਕੇ ਆਉਣਾ, ਅਸੀਂ ਨੀ ਜਾਣਾ।
ਜੇ ਕਿਸੇ ਨੇ ਲਾਉਣੇ ਨੇ ਦਰਖਤ, ਹੁਣੀ ਲਾਓ।
ਦਰਖਤ ਭਾਈ ਵੱਧ ਤੋਂ ਵੱਧ ਲਾਓ, ਦਰਖਤਾਂ ਦਾ ਬੜਾ ਫਾਇਦਾ ਹੈ। ਦਰਖਤ ਆਪਾਂ ਨੂੰ, ਇੱਕ ਬੰਦਾ ਸੱਤ ਦਰਖਤਾਂ ਦੀ ਆਕਸੀਜਨ ਖਿੱਚ ਰਿਹਾ। ਹੁਣ ਅਸੀਂ ਘਰ ਦੇ ਵਿੱਚ ਘੱਟੋ ਘੱਟ 1, 2, 3, 4, 5, 6, 7, 8, 9, 10, 11, 12, ਜਿਹੜਾ ਉਧਰ 13, 14, 15, 16, 17।
ਦੋ ਤੂਤ। ਐਂ ਤਾਂ ਚਲੋ ਯਾਰ ਪਰਮਾਤਮਾ ਜਿੰਨੇ ਚਲੋ ਜਿੱਦਾਂ ਕਿ ਚਲੋ ਆਪਣਾ ਜੁਗਾੜ ਆ ਉੱਡਾ ਕੁ।
20 ਕੁ ਤਾਂ ਹੈਗੇ ਆਪਣੇ। ਨਹੀਂ ਚਲੋ ਫੇਰ ਵੀ 20 ਕੁ ਦਰਖਤ ਆਪਣੇ ਹੈਗੇ ਨੇ ਚਲੋ।
ਹਾਂ।
20 ਦਰਖਤ ਵੀ ਬਹੁਤ ਹੁੰਦੇ ਆ ਘਰ ਦੇ ਵਿੱਚ।
ਹਾਂ ਹਾਂ।
20 ਦਰਖਤ।
ਬਾਕੀ ਹੁਣ ਸਾਰੇ
ਹੁਣ ਤਾਂ ਬਸ ਆਪਾਂ ਆਹ ਕੋਠੇ ਦਾ ਕਰਨਾ।
ਸਬਸਕ੍ਰਾਈਬਰਾਂ ਨੂੰ ਬੇਨਤੀ ਕਰਦੇ ਵੀ ਉਹ ਕਰੋ, ਸਾਰੇ ਸਬਸਕ੍ਰਾਈਬ ਵੀ ਕਰੋ, ਲਾਈਕ ਵੀ।
ਹਾਂ ਹਾਂ ਭਾਈ, ਵੱਧ ਤੋਂ ਵੱਧ ਜਿਹੜੇ ਨਵੇਂ ਦੇਖਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਮੈਨੂੰ 3.5 ਸਾਲ ਹੋ ਗਏ ਜੀ, ਮੈਂ ਐਂ ਬੈਠਾ, 12 ਆਪਰੇਸ਼ਨ ਹੋ ਗਏ ਜੀ ਮੇਰੇ। ਬਹੁਤ ਪੈਸਾ ਲੱਗ ਗਿਆ, ਬਹੁਤ ਕੁਝ ਹੋ ਗਿਆ। ਪੈਸਾ ਚਲੋ ਲੱਗਣਾ ਹੀ ਹੈ ਜਾਂ ਚੀਜ਼, 12 ਆਪਰੇਸ਼ਨ ਹੈ ਨਾ, ਟਰੱਕ ਲੰਘ ਗਿਆ, ਤਿੰਨ ਐਕਸੀਡੈਂਟ ਹੋ ਗਏ।
ਸਬਸਕ੍ਰਾਈਬਰ।
ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਸਾਰੇ ਭੈਣ ਭਰਾ।
Like, comment, subscribe.
like, Comment, subscribe ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਸ਼ੇਅਰ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਜ਼ੋਰ ਨਹੀਂ ਲੱਗਦਾ ਹੁੰਦਾ, ਕੁਛ ਨਹੀਂ ਹੁੰਦਾ ਜੀ। ਇੰਨਾ ਕੁ ਗਰੀਬ ਦਾ ਜ਼ਰੂਰ ਸੋਚਿਓ ਸਾਰੇ ਭੈਣ ਭਰਾ। ਕੋਈ ਕਮੀ ਪੇਸ਼ੀ ਹੁੰਦੀ ਹੈ, ਉਹ ਵੀ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ।
ਹਾਂ, ਜੇ ਕੋਈ ਗਲਤੀ ਹੁੰਦੀ ਆ ਜ਼ਰੂਰ ਦੱਸਿਆ ਕਰੋ।
ਕਮੈਂਟ ਕਰਿਆ ਕਰੋ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ।
ਤੁਹਾਡੇ ਭਾਈ ਆ ਛੋਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।